ਗੁਰੂ ਅਰਜਨ ਦੇਵ ਕਹਿੰਦੇ ਨੇ, ਮਨਾ ਇਹੋ ਜਿਹੇ ਬੰਦੇ ਨੂੰ ਵੀ ਕਹੇ ਤੂੰ ਮਰਦੇ ਸਮੇਂ ਹੀ ਕਿਤੇ ਵਾਹਿਗੁਰੂ ਕਹਿ ਦੇ ਤੇ ਵਾਹਿਗੁਰੂ ਤੇਰੇ ਕਰੋੜਾਂ ਜਨਮਾਂ ਦੇ ਪਾਪ ਵੀ ਖਤਮ ਕਰ ਦੇਵੇਗਾ। ਜੀਅਰੇ ਓਲਾ ਨਾਮ ਕਾ ਉਸੀ ਬਾਣੀ ਚੋਂ ਲਾਂਗੇ। ਹਜ਼ੂਰ ਦਾ ਬਚਨ ਕਹਿ, ਕਾਮ ਕ੍ਰੋਧ ਮੋਹ ਵਸ ਕੀਆ, ਕਿਰਪਨ ਲੋਭ ਪਿਆਰ, ਚਾਰੇ ਕਿਲਵਿਖ ਉਨ ਅਗ ਕੀਏ, ਹੋਵਾ ਅਸੁਰ ਸੰਘਾਰ। ਪੋਥੀ ਗੀਤ ਕਬਿਤ ਕਿਛ ਕਦੇ ਨਾ ਕਰਨ ਧਰਿਆ, ਚਿਤ ਆਵੇ ਓਸ ਪਾਰ ਬ੍ਰਹਮ ਤਾਂ ਨਿਮਖ ਸਿਮਰਤ ਤਰਿਆ, ਨਿਮਖ ਸਿਮਰਤ ਤਰਿਆ ਜੀਅਰੇ ਓਲਾ ਨਾਮ ਕਾ। ਇੱਕ ਨਿਮਖ ਵਿੱਚ ਹੁਣ ਆਪਾਂ ਬਾਣੀ ਚੋਂ ਇੱਕ ਸ਼ਲੋਕ ਸਹਿਸਕ੍ਰਿਤੀ ਲੈ ਲਈਏ। ਆਪ ਨੂੰ ਚੇਤੇ ਹੋਣਾ, ਘੋਰ ਦੁਖਿਅੰਗ ਅਨਕ ਹਤਿਅੰਗ ਜਨਮ ਦਾਰਿਦਰੰਗ ਮਾ ਬਖਿਆਦੰਗ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸਟ ਭਸਮੰਗ ਕਰੋਤ। ਹੁਣ ਇਹਦੇ ਅਰਥ ਸਿਰਫ ਸੰਖੇਪ ਜਿਹਾ, ਬਾਣੀ ਪੜਨ ਵਾਲੇ ਬੈਠੇ ਹੋ ਤਾਂ ਇਹ ਸ਼ਬਦ ਚੁਣਿਆ ਸੀ। ਭਾਈ ਜਿੰਦ ਦਾ ਸਹਾਰਾ ਨਾਮ ਹੈ, ਨਾਮ ਦਾ ਪੱਲੂ ਘੁੱਟ ਕੇ ਪਕੜੀਏ। ਘੋਰ ਦੁਖਿਅੰਗ, ਬੰਦੇ ਨੂੰ ਬਿਮਾਰੀ ਇਹੋ ਜਿਹੀ ਲੱਗ ਜਾਏ ਜਿਸ ਦਾ ਕੋਈ ਇਲਾਜ ਨਹੀਂ। ਕਈ ਵਾਰੀ ਬਿਮਾਰੀ ਮੌਤ ਦੇ ਮੂੰਹ ਤੱਕ ਲਿਜਾਂਦੀ ਹੈ। ਅਨਕ ਹੱਤਿਅੰਗ, ਤੇ ਉਹਨੇ ਬਹੁਤ ਸਾਰੇ ਕਤਲ ਕੀਤੇ ਹੋਣ, ਪਤਾ ਨਹੀਂ ਕਿੰਨੇ ਕੁ ਕਤਲ ਕੀਤੇ ਨੇ। ਘੋਰ ਦੁਖਿਅੰਗ ਅਨਕ ਹੱਤਿਅੰਗ ਜਨਮ ਦਾਰਿਦਰੰਗ, ਤੇ ਜਨਮਾਂ ਜਨਮਾਂ ਦਾ ਦਰਿਦਰੀ ਹੋਵੇ, ਆਲਸੀ ਹੋਵੇ। ਮਾਂ ਬਖਿਆਦੰਗ, ਤੇ ਘਰ ਵਿੱਚ ਵੱਡੇ ਤੋਂ ਵੱਡਾ ਕਲੇਸ਼ ਪਾਈ ਰੱਖੇ। ਤੇ ਮਹਾਰਾਜ ਕੀ ਇਹੋ ਜਿਹੇ ਬੰਦੇ ਵੀ ਨਾਮ ਜਪ ਕੇ ਤਰ ਸਕਦੇ ਨੇ? ਘੋਰ ਦੁਖਿਅੰਗ ਅਨਕ ਹੱਤਿਅੰਗ ਜਨਮ ਦਰਿਦਰੰਗ ਮਾਂ ਬਖਿਆਦੰਗ। ਸਾਹਿਬ ਕਹਿੰਦੇ ਨੇ ਖਾਂ ਮਿਟੰਤ, ਮਿਟ ਜਾਣਗੇ। ਸਗਲ, ਸਗਲ ਦਰ ਤੇ ਜਿਹੜੇ ਉੱਤੇ ਗਿਣੇ ਨੇ ਸਾਰੇ। ਕਿਵੇਂ ਜੀ? ਸਿਮਰੰਤ ਹਰ ਨਾਮ ਨਾਨਕ ਜੀਅਰੇ ਓਲਾ ਨਾਮ ਕਾ। ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ, ਕਿਵੇਂ ਮਿਟਣਗੇ? ਜੈਸੇ ਪਾਵਕ ਕਾਸਟ ਭਸਮੰਗ ਕਰੋਤ, ਜਿਵੇਂ ਇੱਕ ਨਿੱਕੀ ਜੀ ਅੱਗ ਦੀ ਚੰਗਿਆੜੀ ਵੱਡੇ ਲੱਕੜਾਂ ਦੇ ਭੰਡਾਰ ਨੂੰ ਸਾੜ ਕੇ ਰਾਖ ਕਰ ਦਿੰਦੀ ਏ, ਇੱਕ ਖਿੰਨ ਦਾ ਜਪਿਆ ਹੋਇਆ ਨਾਮ ਕਰੋੜਾਂ ਜਨਮਾਂ ਦੇ ਪਾਪਾਂ ਨੂੰ ਸਾੜ ਕੇ ਰਾਖ ਕਰ ਦਿੰਦਾ। ਨਾਮ ਦਾ ਸਹਾਰਾ ਲੈ। ਇੱਕ ਇੱਥੇ ਦਾਸ ਸਿਰਫ ਉਦਾਹਰਨ ਦੇਣੀ ਚਾਹੇਗਾ, ਬਾਣੀ ਵਿੱਚ ਤਾਂ ਬੇਅੰਤ ਪ੍ਰਮਾਣ ਨੇ। ਸਾਹਿਬ ਨੇ ਕਿਹਾ, ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ। ਕਿੱਥੇ ਕਲੰਕ ਰਹਿ ਗਿਆ ਜਿਨ੍ਹਾਂ ਬੰਦਗੀ ਕੀਤੀ? ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾ ਮਨ ਤੈ ਪੀ ਉਤਰੇ ਪਾਰਾ। ਸੂਆ ਪੜਾਵਤ ਗਨਕਾ ਤਰੀ, ਸੋ ਹਰ ਨੈਨੋ ਕੀ ਪੁੱਤਰੀ। ਇੱਥੇ ਵੈਸ਼ਵਾ ਵਰਗੀਆਂ ਵੈਸ਼ਿਆ ਔਰਤਾਂ ਨਾਮ ਜਪ ਕੇ ਉਹ ਵੀ ਪਵਿੱਤਰ ਹੋ ਗਈਆਂ। ਇੱਕ ਉਦਾਹਰਨ ਭਾਈ ਸਾਹਿਬ ਭਾਈ ਵੀਰ ਸਿੰਘ ਉਹਨਾਂ ਦੇ ਪਵਿੱਤਰ ਜੀਵਨ ਵਿੱਚੋਂ ਕਹਿ ਕੇ ਸੰਪੰਨਤਾ ਕਰਾਂਗਾ। ਸਿਰਫ ਮੇਰੀ ਇੱਕ ਬੇਨਤੀ ਸੀ, ਪਰ ਕਰਨ ਚੱਲਿਆ ਸੀ ਨਾਮ ਦਾ, ਕਿ ਜਿੰਦ ਦਾ ਸਹਾਰਾ ਨਾਮ ਹੈ। ਭਾਈ ਵੀਰ ਸਿੰਘ ਉਹਨਾਂ ਦੀ ਗੁਰਮੁਖ ਸਿੱਖਿਆ ਵਿੱਚ ਇੱਕ ਘਟਨਾ ਲਿਖੀ ਹੈ। ਕਹਿੰਦੇ ਨੇ ਇੱਕ ਸਾਡੇ ਬਾਲ ਸਖਾਈ ਮਿੱਤਰ ਸਨ, ਸ਼ਾਇਦ ਜੇ ਇੱਥੇ ਸੁਣਾਈ ਹੋਵੇ ਤੇ ਮੈਨੂੰ ਬਖਸ਼ ਦਿਆ ਜੀ। ਕਹਿੰਦੇ ਨੇ ਉਹ ਬਚਪਨ 'ਚ ਅਸੀਂ ਇਕੱਠੇ ਪੜ੍ਹੇ, ਇਕੱਠੇ ਖੇਡੇ ਤੇ ਕਈ ਸਾਲਾਂ ਤੋਂ ਉਹ ਸਾਡੇ ਤੋਂ ਵਿਛੜ ਗਏ। ਇੱਕ ਦਿਨ ਉਹਨਾਂ ਦਾ ਸੁਨੇਹਾ ਮਿਲਿਆ, ਉਹਨਾਂ ਦੇ ਘਰੋਂ ਆਦਮੀ ਸੰਦੇਸ਼ ਲੈ ਕੇ ਆਇਆ। ਭਾਈ ਸਾਹਿਬ ਨੂੰ ਕਹਿੰਦੇ ਨੇ ਤੁਸੀਂ ਆਓ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਭਾਈ ਸਾਹਿਬ ਨੇ ਕਿਹਾ ਤੁਸੀਂ ਇੱਕ ਕੰਮ ਕਰੋ, ਜੇ ਮਿਲਣਾ ਹੀ ਚਾਹੁੰਦੇ ਨੇ ਤੇ ਉਹਨਾਂ ਨੂੰ ਸਾਡੇ ਕੋਲ ਭੇਜ ਦਿਓ। ਤੇ ਸੁਨੇਹੇ ਲਿਆਉਣ ਵਾਲੇ ਨੇ ਕਿਹਾ ਭਾਈ ਸਾਹਿਬ ਜੀ ਹੁਣ ਆਉਣ ਜੋਗੇ ਉਹ ਰਹੇ ਨਹੀਂ। ਉਹਨਾਂ ਕਿਹਾ ਸਾਡੀ ਉਮਰ ਦੇ ਆਉਣ ਜੋਗੇ ਨਹੀਂ ਰਹੇ। ਕਹਿਣ ਲੱਗੇ ਉਹਨਾਂ ਨੂੰ ਬਿਮਾਰੀ ਐਸੀ ਲੱਗ ਗਈ ਏ, ਉਹ ਤਾਂ ਮੰਜੇ ਤੋਂ ਵੀ ਨਹੀਂ ਉੱਠ ਸਕਦੇ। ਮੇਰੀ ਬੇਨਤੀ ਜੇ ਜਿੰਦ ਦਾ ਸਹਾਰਾ ਨਾਮ ਹੈ। ਭਾਈ ਸਾਹਿਬ ਦੇ ਅੰਦਰ ਤਰਸ ਆਇਆ ਤੇ ਉਹ ਚਲੇ ਗਏ ਉਹ ਸੱਜਣ ਦੇ ਘਰ। ਜਦੋਂ ਘਰ ਪਹੁੰਚੇ ਕੀ ਦੇਖਦੇ ਆ ਕਿ ਮੰਜੇ ਉੱਤੇ ਉਹ ਸੱਜਣ ਪਿਆ, ਤਨ ਉਹਦੇ ਉੱਤੇ ਚਿੱਟਾ ਕੱਪੜਾ ਦਿੱਤਾ ਹੈ, ਇੰਜ ਲੱਗਦਾ ਜਿਵੇਂ ਹੱਡੀਆਂ ਦੇ ਪਿੰਜਰ ਨੂੰ ਕਿਸੇ ਨੇ ਕੱਪੜੇ ਵਿੱਚ ਲਪੇਟਿਆ ਹੋਵੇ। ਭਾਈ ਸਾਹਿਬ ਸਰਾਣੇ ਚਲੇ ਗਏ। ਸਰਾਂਦੀ ਚਿਹਰੇ ਤੋਂ ਕੱਪੜਾ ਲਾਹਿਆ ਤੇ ਉਹਦੀਆਂ ਅੱਖਾਂ ਦੇਖੀਆਂ ਅੰਦਰ ਵੜੀਆਂ। ਭਾਈ ਸਾਹਿਬ ਦਾ ਚਿਹਰਾ ਦੇਖ ਕੇ ਉਹ ਰੋ ਪਿਆ। ਜਦੋਂ ਰੋਣ ਲੱਗਾ, ਭਾਈ ਸਾਹਿਬ ਨੇ ਉਹਦੇ ਨਜ਼ਦੀਕ ਜਾ ਕੇ, ਉਹਦੇ ਕੰਨ ਕੋਲ ਜਾ ਕੇ ਆਪਣਾ ਮੂੰਹ ਮੁਖ ਨੇੜੇ ਕੀਤਾ। ਕਹਿਣ ਲੱਗੇ ਧੀਰਜ ਰੱਖੋ, ਰੋ ਨਾ। ਉਹਨੇ ਬੜੀ ਆਹਿਸਤਾ ਆਹਿਸਤਾ ਕਿਹਾ, ਕਹਿੰਦਾ ਭਾਈ ਸਾਹਿਬ ਬਚਪਨ 'ਚ ਇਕੱਠੇ ਰਹੇ ਹਾਂ, ਭਜਨ ਬੰਦਗੀ ਕਰਨ ਵਾਲੀ ਰੂਹ ਹੋ, ਮੈਂ ਤੁਹਾਨੂੰ ਤਾਂ ਬੁਲਾਇਆ, ਪਤਾ ਨਹੀਂ ਕਿੰਨੇ ਕੁ ਬੱਜਰ ਪਾਪ ਕੀਤੇ ਨੇ, ਅੱਜ ਇਹਦੀ ਸਜ਼ਾ ਮਿਲਦੀ ਪਈ ਏ। ਤੁਸੀਂ ਅਰਦਾਸ ਕਰੋ ਮੇਰਾ ਸਰੀਰ ਤੋਂ ਖਹਿੜਾ ਛੁੱਟ ਜਾਏ, ਮੈਨੂੰ ਮੌਤ ਵੀ ਨਹੀਂ ਆਉਂਦੀ ਪਈ। ਸੇ ਧਿਆਨ ਦਿਆ ਜੀ, ਤੁਸੀਂ ਅਰਦਾਸ ਕਰੋ। ਭਾਈ ਸਾਹਿਬ ਦਾ ਅੰਦਰ ਪਸੀਜ ਗਿਆ ਤੇ ਉਹਨਾਂ ਨੇ ਇੱਕ ਸ਼ਬਦ ਕਿਹਾ, ਕਹਿਣ ਲੱਗੇ ਭਾਈ ਤੂੰ ਆਪਣਾ ਇਸ਼ਟ ਕਿਹਨੂੰ ਮੰਨਦਾ, ਤੇਰਾ ਗੁਰੂ ਤੇਰਾ ਰਾਹਬਰ ਕੌਣ? ਕਹਿਣ ਲੱਗੇ ਮੇਰੇ ਇਸ਼ਟ ਤੇ ਗੁਰੂ ਨਾਨਕ ਸਾਹਿਬ ਨੇ, ਧੰਨ ਗੁਰੂ ਨਾਨਕ ਸਾਹਿਬ ਹੀ ਮੇਰਾ ਗੁਰੂ ਹੈ। ਤੇ ਭਾਈ ਸਾਹਿਬ ਨੇ ਸਿਰ ਤੇ ਹੱਥ ਰੱਖ ਕੇ ਕਿਹਾ ਭਲੇ ਪੁਰਖਾ ਧੀਰਜ ਰੱਖ, ਹੌਸਲਾ ਨਾ ਛੱਡ, ਜੇ ਇਸ਼ਟ ਗੁਰੂ ਨਾਨਕ ਹੈ, ਗੁਰੂ ਨਾਨਕ ਸਾਈਂ ਹੈ, ਉਹ ਕਸਾਈ ਨਹੀਂ। ਸਾਈਂ ਪਾਲਦਾ ਹੈ ਤੇ ਕਸਾਈ ਕੋਹ ਕੇ ਮਾਰਦਾ, ਸਿਰਫ ਲੱਗਦਾ ਕੱਕਾ ਹੀ ਹੈ। ਸਾਈਂ ਰੱਖਦਾ ਹੈ, ਕਸਾਈ ਕੋਹੰਦਾ ਹੈ। ਕਹਿਣ ਲੱਗਾ ਹੁਣ ਮੇਰਾ ਕੋਈ ਇਲਾਜ ਨਹੀਂ। ਭਾਈ ਸਾਹਿਬ ਨੇ ਕਿਹਾ ਤੂੰ ਇੱਕ ਕੰਮ ਕਰ, ਆਪਣੀ ਬਿਰਤੀ ਚਾਰ ਚਫੇਰਿਓਂ ਸੰਕੋਚ ਲੈ, ਮੈਂ ਬੋਲਾਂਗਾ ਵਾਹਿਗੁਰੂ, ਤੂੰ ਮੇਰੇ ਪਿੱਛੇ ਬੋਲੀਂ। ਭਾਈ ਸਾਹਿਬ ਕੋਲ ਬੈਠ ਗਏ, ਉਹਦੇ ਚਿਹਰੇ ਤੋਂ ਕੱਪੜਾ ਲੱਥਾ ਹੋਇਆ ਹੈ। ਭਾਈ ਸਾਹਿਬ ਨੇ ਪਹਿਲਾ ਸ਼ਬਦ ਕਿਹਾ, ਗੁਰਮੁਖਾ, ਇਹ ਸ਼ਬਦ ਵਰਤੇ, ਬੋਲ ਧੰਨ ਗੁਰੂ ਨਾਨਕ ਸਾਹਿਬ ਜੀ।
ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਗੁਰੂ ਨਾਨਕ ਸਾਹਿਬ ਜੀ। ਉਹਨੇ ਧੀਮੀ ਆਵਾਜ਼ ਵਿੱਚ ਇਹ ਸ਼ਬਦ ਕਹੇ ਕਿ ਧੰਨ ਗੁਰੂ ਨਾਨਕ ਸਾਹਿਬ ਜੀ। ਫਿਰ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ, ਬੋਲ ਹੁਣ ਵਾਹਿਗੁਰੂ। ਉਹ ਪਿੱਛੇ ਬੋਲਿਆ ਵਾਹਿਗੁਰੂ, ਫਿਰ ਬੋਲਿਆ ਉੱਚੀ ਵਾਹਿਗੁਰੂ। ਜਦੋਂ ਵਾਰ-ਵਾਰ ਉਹ ਵਾਹਿਗੁਰੂ ਵਾਹਿਗੁਰੂ ਬੋਲਣ ਲੱਗਾ ਤੇ ਤੁਰਦਿਆਂ ਪਰਿਵਾਰ ਨੂੰ ਕਹਿਣ ਲੱਗੇ, ਹੁਣ ਇੱਕ ਕੰਮ ਕਰਿਓ, ਇਹਦੇ ਕੋਲ ਕੋਈ ਦੁਨੀਆ ਦੀ ਗੱਲ ਨਾ ਕਰਿਓ, ਇਹਨੂੰ ਵਾਹਿਗੁਰੂ ਜਪਣ ਦਿਓ ਤੇ ਕੋਲ ਵਾਹਿਗੁਰੂ ਬੋਲਿਓ। ਜਿਹਨੂੰ ਅੰਤਲੇ ਸਮੇਂ ਵਾਹਿਗੁਰੂ ਚੇਤੇ ਆ ਜਾਏ, ਉਹਦੀ ਜਿੰਦ ਨੂੰ ਕਦੀ ਰੁੱਲ ਨਹੀਂ ਦਿੰਦਾ। ਉਹਨਾਂ ਨਾਮ ਸ਼ੁਰੂ ਕਰ ਦਿੱਤਾ, ਸਿਮਰਨ ਸ਼ੁਰੂ ਕੀਤਾ, ਵਾਹਿਗੁਰੂ ਵਾਹਿਗੁਰੂ ਕਹਿਣ ਲੱਗਾ। ਜਦੋਂ ਪੜ੍ਹਿਆ ਤੇ ਦੇਖੋ ਕੋਈ ਗੱਲ ਬਾਣੀ ਦੇ ਦਾਇਰੇ ਤੋਂ ਬਾਹਰ ਨਿਕਲ ਕੇ ਨਹੀਂ। ਗੁਰਮੁਖ ਕੋਟ ਉਧਾਰਦਾ ਭਾਈ ਦੇ ਨਾਮੇ ਕਣ। ਗੁਰਮੁਖ ਕੋਲ ਤਾਕਤ ਹੈ। ਭਾਈ ਸਾਹਿਬ ਕਹਿੰਦੇ ਨੇ ਗੁਰਸਿੱਖ ਮਿਲਿਆ ਪਾਪ ਪਣਿਠਾ। ਕਹਿੰਦੇ ਨੇ ਗੁਰੂ ਕਾ ਸਿੱਖ ਕਿਤੇ ਅੰਤਲੇ ਸਮੇਂ ਮਿਲ ਜਾਏ, ਉਹਦਾ ਚਿਹਰਾ ਵੇਖੀ ਪਾਪ ਖਤਮ ਹੋ ਜਾਂਦੇ। ਭਾਈ ਸਾਹਿਬ ਦੀ ਰਚਨਾ ਹੈ। ਉਹਨੇ ਵਾਹਿਗੁਰੂ ਸ਼ਬਦ ਸ਼ੁਰੂ ਕਰ ਦਿੱਤਾ ਤੇ ਅੰਦਰ ਜੁੜ ਗਿਆ, ਕਿਉਂਕਿ ਉਦਾਸੀ ਸੀ। ਮੈਂ ਅਰਜ਼ ਕੀਤਾ ਦੁੱਖ ਦਾਰੂ ਹੈ, ਪਰ ਸ਼ਰਤ ਜੇ ਕਿਤੇ ਨਾਮ ਵਿੱਚ ਮਿਲੇ, ਤੇ ਜੇ ਨਾਮ ਨਾ ਮਿਲੇ ਤੇ ਦੂਜਾ ਦਾਰੂ ਬਣ ਜਾਂਦਾ ਨਸ਼ੇ ਵਾਲਾ, ਬੰਦਾ ਕਮਲਾ ਹੋ ਜਾਂਦਾ ਦੁੱਖ ਵਿੱਚ। ਵਾਹਿਗੁਰੂ ਸ਼ਬਦ ਸ਼ੁਰੂ ਕਰ ਦਿੱਤਾ। ਭਾਈ ਸਾਹਿਬ ਦੀ ਰਚਨਾ ਵਿੱਚ ਇਹ ਲਿਖਿਆ ਹੈ ਕਿ ਕਹਿੰਦੇ ਨੇ ਇੱਕ ਦਿਨ ਲੰਘਿਆ, ਜਿਸ ਦਿਨ ਗਏ ਨੇ ਉਹ ਦਿਨ ਲੰਘਾ, ਰਾਤ ਪੈ ਗਈ ਤੇ ਖਿਆਲ ਵਾਰ-ਵਾਰ ਉਧਰ ਹੀ ਸੀ ਕਿ ਉਹਦਾ ਭਲਾ ਹੋ ਜਾਏ। ਭਾਈ ਸਾਹਿਬ ਰਾਤ ਸੁੱਤੇ ਨੇ। ਇਹ ਗੁਰਮੁਖ ਸਿੱਖਿਆ ਵਿੱਚ ਆਪ ਜੀ ਨੂੰ ਪੜ੍ਹਨ ਲਈ ਮਿਲੇਗਾ। ਕਹਿੰਦੇ ਨੇ ਰਾਤ ਨੂੰ ਸੁਪਨਾ ਆਇਆ ਕਿ ਜਿਸ ਸੱਜਣ ਦੇ ਕੋਲ ਰਾਤ ਗਏ ਆ, ਸਵੇਰੇ ਗਏ ਆ, ਉਹ ਸੱਜਣ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਲਾਚੀ ਬੇਰ ਦੇ ਕੋਲ ਖਲੋਤਾ ਹੈ। ਲਾਚੀ ਬੇਰ ਆਪਾਂ ਸਾਰੇ ਸਮਝਨੇ ਆ ਨਾ ਕਿ ਜਿੱਥੇ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਨੇ ਘੋੜਾ ਬੰਨੇ, ਘੋੜੇ ਬੰਨੇ, ਤੇ ਬਿਲਕੁਲ ਦਰਸ਼ਨ ਡਿਊਟੀ ਦੇ ਨਾਲ ਲਾਚੀ ਬੇਰ ਕੋਲੋਂ ਸੱਜਣ ਖਲੋਤਾ ਹੈ ਤੇ ਭਾਈ ਸਾਹਿਬ ਨੂੰ ਦੇਖ ਕੇ ਮੁਸਕਰਾ ਪਿਆ। ਭਾਈ ਸਾਹਿਬ ਨੇ ਪੁੱਛਿਆ ਸੁਪਨੇ 'ਚ ਹੀ, ਤੇ ਮੈਂ ਕਿਤੇ ਵਕਤ ਮਿਲਿਆ ਇਹ ਵੀ ਅਰਜ਼ ਕਰਾਂਗਾ, ਸੁਪਨਾ ਨਿਰਾਰਥਕ ਨਹੀਂ। ਜਿੱਦਣ ਕਮਾਈ ਵਾਲਾ ਸੁਪਨੇ ਵਿੱਚ ਕਿਤੇ ਝਲਕ ਦੇਦਾ, ਉਦਣ ਦਿਨ ਹੀ ਕਿਸੇ ਚਾਅ 'ਚ ਨਿਕਲਦਾ। ਸਤਿਗੁਰੂ ਨੇ ਕਿਹਾ ਕੋ ਭਲਿਓ, ਨਿੰਦਿਆ ਦੇ ਜਾਗਣ ਨਾਲੋਂ ਤਾਂ ਉਹ ਨੀਂਦ ਚੰਗੀ ਜਿਸ ਨੀਂਦ ਵਿੱਚ ਕਿਤੇ ਸੁਪਨੇ ਵਿੱਚ ਪਿਆਰਾ ਚੇਤੇ ਆ ਜਾਏ। ਅਸੀਂ ਪੜ੍ਹਦੇ ਹਾਂ, ਜਾਗਣ ਤੇ ਸੁਪਨਾ ਭਲਾ ਬਸੀਐ ਪ੍ਰਭ ਸੰਗ, ਆਓ ਸੁਭਾਗੀ ਨੀਂਦੜੀਏ ਮਤ ਛੋ ਦੇਖਾਂ ਸੋਏ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਿਹਾ, ਭਾਈ ਸਾਹਿਬ ਨੇ ਲਿਖਿਆ, ਸੁਪਨੇ ਵਿੱਚ ਤੁਸੀਂ ਮਿਲੇ ਸਾਨੂੰ, ਅਸੀਂ ਤਾਂ ਗਲਵੱਕੜੀ ਪਾਈ, ਨਿਰਾ ਨੂਰ ਤੁਸੀਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ। ਸੁਪਨੇ ਵਿੱਚੋਂ ਸੱਜਣ ਮਿਲਿਆ ਜਿਹੜਾ ਸੁਬਾਹ ਦੁਖੀ ਸੀ। ਭਾਈ ਸਾਹਿਬ ਨੇ ਕਿਹਾ, ਕਿਵੇਂ ਤੇਰਾ ਤਾਂ ਸਰੀਰ ਬਿਲਕੁਲ ਠੀਕ?
ਕਹਿਣ ਲੱਗਾ, ਭਾਈ ਸਾਹਿਬ ਜੀ, ਮੈਂ ਇੱਕ ਨਾ ਬੇਨਤੀ ਕਰਨ ਆਇਆ। ਦੱਸੋ ਜੀ ਕੀ? ਧਿਆਨ ਦਿਆ ਜੇ, ਜੀਅਰੇ ਓਹਲਾ ਨਾਮ ਕਾ, ਇਹ ਗੱਲ ਸਰੀਰ ਤੋਂ ਅਗਲੀ ਹੈ, ਜਿੰਦ ਦੀ ਏ, ਤੇ ਬੁੱਧੀ ਦੇ ਤਲ ਤੇ ਬੰਦਾ ਇਹਨੂੰ ਛੇਤੀ ਸਮਝ ਵੀ ਨਹੀਂ ਸਕੇਗਾ, ਕਿਉਂਕਿ ਮਸਲਾ ਜਿੰਦ ਦਾ ਹੈ। ਕਹਿਣ ਲੱਗੇ, ਭਾਈ ਸਾਹਿਬ, ਤੁਸੀਂ ਕੱਲ ਆਏ, ਮੈਨੂੰ ਗੁਰੂ ਚੇਤੇ ਕਰਾਇਆ, ਧੰਨ ਗੁਰੂ ਨਾਨਕ ਸਾਹਿਬ ਯਾਦ ਕਰਾਏ। ਕਹਿਣ ਲੱਗੇ, ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਮੈਨੂੰ ਸਦਾ ਲਈ ਆਪਣੇ ਦਰਬਾਰ ਵਿੱਚ ਬੁਲਾ ਲਿਆ ਹੈ। ਮੈਂ ਉਹਦੇ ਘਰ 'ਚ ਪਹੁੰਚ ਗਿਆ। ਸੁਪਨਾ ਟੁੱਟਾ, ਭਾਈ ਸਾਹਿਬ ਉੱਠੇ, ਉਹਨਾਂ ਵਕਤ ਦੇਖਿਆ ਇੱਕ ਵੱਜ ਕੇ ਤੇਰਾਂ ਕਿ ਚੌਦਾਂ ਮਿੰਟ ਲਿਖੇ ਨੇ। ਵੈਸੇ ਮੈਂ ਜ਼ਿਆਦਾ ਇਹ ਡਿਟੇਲ 'ਚ ਨਹੀਂ। ਨੌਕਰ ਭੇਜਿਆ ਸੁਬਾਹ ਕਿ ਉਹ ਸੱਜਣ ਦਾ ਪਤਾ ਕਰੋ। ਪਰਿਵਾਰ ਨੇ ਕਿਹਾ ਉਹ ਰਾਤੀ ਇੱਕ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਸਰੀਰ ਛੱਡ ਗਿਆ। ਮੇਰੀ ਇੱਕ ਬੇਨਤੀ ਹੈ ਗੁਰਮੁਖੋ, ਐ ਨੇ ਨਹੀਂ ਰਹਿਣਾ ਜਿਹੜਾ ਮੈਨੂੰ ਤੇ ਤੁਹਾਨੂੰ ਦਿਸ ਰਿਹਾ, ਚਾਹੇ ਮੇਰਾ ਸਰੀਰ ਹੈ ਚਾਹੇ ਤੁਹਾਡਾ ਹੈ। ਇਹ ਤਾਂ ਇੱਕ ਮਿਲਿਆ ਕੱਪੜਾ ਆ, ਉੱਤੇ ਕੱਪੜੇ ਓਹਲਾ ਦਈ ਬੈਠਿਆਂ ਨੇ ਕਿਤੇ ਰਹਿਣਾ। ਤੇ ਕਈ ਵਾਰੀ ਦੇਖੋ ਜਦੋਂ ਇਹਦੇ ਚੋਂ ਜਿੰਦ ਨਿਕਲਦੀ ਏ, ਲੋਹ ਤਪੀ ਹੋਵੇ ਜਾਂ ਧੂਣੀ ਤਪਾਈ ਹੋਵੇ, ਖੇਸੀ ਦੀ ਬੁੱਕਲ ਮਾਰੀ ਹੋਵੇ। ਸਾਡਾ ਇੱਕ ਪੇਂਡੂ ਸ਼ਬਦ ਸੀ ਖੇਸੀ, ਪਤਾ ਨਹੀਂ ਸਾਡੇ ਬਾਹਰ ਚ ਵਰਤਦੇ ਸਨ, ਇੱਕ ਖੇਸ ਤੋਂ ਬਣਿਆ ਖੇਸੀ, ਉਹ ਛੋਟੇ ਹੁੰਦੇ ਨਿਆਣਿਆਂ ਨੂੰ ਦਿੰਦੇ ਸਨ। ਜੇ ਕਿਤੇ ਚਾਦਰ ਨੂੰ ਅੱਗ ਲੱਗ ਜਾਏ ਤੇ ਸਾਰੇ ਦੌੜ ਕੇ ਭੱਜਣਗੇ, ਦੇਖੋ ਦੇਖੋ ਅੱਗ ਬੁਝਾਓ। ਜਿੰਨੀ ਦੇਰ ਤੱਕ ਜਿੰਦ ਹੈ ਚਿੰਗਾਰੀ ਲੱਗੇਗੀ, ਸਾਰੇ ਬੁਝਾਣਗੇ। ਜਿੱਦਣ ਜਿੰਦ ਨਿਕਲ ਗਈ, ਲੋਕ ਇਕੱਠੇ ਹੋ ਕੇ ਤੈਨੂੰ ਅੱਗ ਦੇ ਵਿੱਚ ਸੱਟਣਗੇ। ਯਾਦ ਰੱਖ, ਕੌਣ ਹੈ ਤੇਰਾ? ਸਰੀਰ ਦਾ ਤੇਰਾ ਕੋਈ ਨਹੀਂ। ਇਹ ਆਇਆ ਜ਼ਰੂਰ ਏ, ਇਹਨੇ ਵਾਪਸ ਜਾਣਾ ਨਹੀਂ। ਜਿੰਦ ਆਈ ਏ, ਜਿੰਦ ਨੇ ਤੁਰਨਾ। ਮਨਾ ਜੇ ਓਹਲਾ ਦੇਣਾ ਤੇ ਫਿਰ ਜਿੰਦ ਨੂੰ ਨਾਮ ਦਾ ਓਹਲਾ ਦੇ। ਸਤਿਗੁਰੂ ਨੇ ਕਿਹਾ ਫਿਰ ਕਿੱਥੇ ਨਾਮ ਚੱਲਦਾ? ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਉਹਾਂ ਨਾਮ ਤੇਰਾ ਸੰਗ ਸਹਾਈ। ਜੀਅਰੇ ਮਨ ਉਹਾਂ ਨਾਮ ਤੇਰਾ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰਾ ਚੱਲੈ। ਜੀਅਰੇ ਅਵਰ ਕਰਤੂਤ ਸਗਲੀ ਜਮ ਡਾਨੇ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੇ। ਤੇ ਜਿਨ੍ਹਾਂ ਕੋਲ ਨਾਮ ਹੈ, ਜਿਨ੍ਹਾਂ ਕੋਲ ਸਿਮਰਨ ਹੈ, ਜਾਣਾ ਤਾਂ ਉਹਨਾਂ ਵੀ ਏ, ਪਰ ਜਦੋਂ ਉਹ ਦੁਨੀਆ ਤੋਂ ਤੁਰਦੇ ਨੇ, ਧਰਮ ਰਾਜ ਵੀ ਨਮਸਕਾਰਾਂ ਕਰਦਾ। ਧਰਮ ਰਾਏ ਨੂੰ ਹੁਕਮ ਹੈ ਵੈ ਸੱਚਾ ਧਰਮ ਵਿਚਾਰ, ਦੂਜਾ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਅਧਿਆਤਮੀ ਹਰ ਗੁਣ ਤਾਸ, ਮਨ ਜਪੈ ਏਕ ਮੁਰਾਰ, ਤਿਨ ਕੀ ਸੇਵਾ ਧਰਮ ਰਾਏ ਕਰੇ ਧਨ ਸਵਾਰਨ ਖਾਰ। ਚਿੱਤਰ ਗੁਪਤ ਜੀਅਰੇ ਨਾਮ ਜਪ, ਜੀਅਰੇ ਓਲਾ ਨਾਮ ਕਾ, ਚਿੱਤਰ ਗੁਪਤ ਸਭ ਲਿਖਤੇ ਲੇਖਾ, ਭਗਤ ਜਨਾ ਕੋ ਦ੍ਰਿਸ਼ਟ ਨਾ ਪੇਖਾ। ਕਬੀਰ ਮੇਰੀ ਬੁੱਧ ਕੋ ਜਮ ਨਾ ਕਰੇ ਤਿਸਕਾਰ, ਕਿਉਂਕਿ ਜੀਅਰੇ ਓਲਾ ਨਾਮ ਕਾ। ਕਬੀਰ ਮੇਰੀ ਬੁੱਧ ਕੋ ਜਮ ਨਾ ਕਰੇ ਤਿਸਕਾਰ, ਜਿਨ ਇਹ ਜਮਵਾ ਸਿਰਜਿਆ ਸੋ ਜਪਿਆ ਪਰਵਰਦਗਾਰ। ਉਸ ਰੱਬ ਨੂੰ ਚੇਤੇ ਕੀਤਾ ਜਿਨੇ ਇਹ ਪੈਦਾ ਕੀਤਾ। ਅਖੀਰ ਮੈਂ ਸਮਾਪਤੀ ਤੇ ਬੇਨਤੀ ਕਰਨ ਲੱਗਾ, ਸਿਰ ਭਾਈ ਸਾਹਿਬ ਦਾ ਇੱਕ ਕਵਿਤ ਅਰਥ ਸੌਖੇ ਜੇ ਕਰਕੇ, ਕਿਉਂਕਿ ਸਾਰੀ ਗੱਲ ਚੱਲੀ ਆਪਾਂ ਬੈਠੇ ਹਾਂ ਜਿੰਦ ਲਈ ਕੁਝ, ਪਿਆਰਿਓ ਸਰੀਰ ਲਈ ਕੁਝ ਨਹੀਂ ਜੇ। ਆ ਪੇਟੀਆਂ ਭਰਿਆ ਕੱਪੜਿਆਂ ਦਿੰਦੀਆਂ ਨੇ, ਲੋਕੀ ਤਾਂ ਤੁਰਦੇ ਅਰਥੀ ਉੱਤੇ ਕੱਪੜੇ ਵੀ ਨਹੀਂ ਪਾਉਂਦੇ, ਕਹਿੰਦੇ ਨੇ ਰਹਿਣ ਦਿਓ ਜਿਹੜੇ ਸੀਤੇ ਨੇ, ਬਾਜ਼ਾਰ ਵਿੱਚੋਂ ਚਿੱਟਾ ਕੱਪੜਾ ਲਿਆਓ, ਉਹਨੂੰ ਸੀਂਦੇ ਵੀ ਕੋਈ ਨਹੀਂ, ਉਹਨੂੰ ਉਹਨੂੰ ਹੀ ਪਾੜ ਕੇ, ਕਿੰਨਾ ਲਾਲਚ, ਉਹੀ ਕਫਨ ਪਾੜ ਕੇ ਗੰਢਾਂ ਦੇਈ ਜਾਂਦੇ ਨੇ। ਕਿਹੜਾ ਹੈ ਆਪਣਾ ਨਾਮ ਹੈ ਤੇਰਾ, ਗੁਰੂ ਨਾਨਕ ਸਾਹਿਬ ਹੈ ਤੇਰਾ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ ਤੇਰਾ। ਮੇਰੀ ਇਹ ਜਿੰਦੇ ਸਰੀਰ ਸੜੇਗਾ ਅੱਗ ਵਿੱਚ, ਰੋੜਨਗੇ ਜਾਏਗਾ ਪਾਣੀ ਵਿੱਚ, ਦੱਬਣਗੇ ਰੁਲੇਗਾ ਖਾਕ ਵਿੱਚ, ਪਰ ਜਦੋਂ ਜਿੰਦ ਨਾਲ ਨਾਮ ਹੋਵੇਗਾ, ਸਰੀਰ ਰੁੜਦਾ ਰਹੇ ਪਾਣੀ ਵਿੱਚ, ਨਾਮ ਤਾਂ ਜਿੰਦ ਨੂੰ ਲੈ ਕੇ ਪਰਮਾਤਮਾ ਦੇ ਘਰ ਚਲਾ ਜਾਏਗਾ। ਗੁਰ ਕਾ ਬਚਨ ਬਸੈ ਜੀ ਨਾਲੇ ਜੀਅਰੇ ਓਲਾ ਨਾਮ ਕਾ। ਗੁਰ ਕਾ ਬਸਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਏ ਨਾ ਸਾਕੈ ਜਾਲੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਜੀਅਰੇ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਸਿਰਫ ਅਖੀਰ ਭਾਈ ਸਾਹਿਬ ਦੀ ਰਚਨਾ, ਗੁਰਦਾਸ ਸਾਹਿਬ ਉਹਨਾਂ ਨੂੰ ਕਿਸੇ ਪੁੱਛਿਆ ਭਾਈ ਸਾਹਿਬ ਜੀ ਨੂੰ, ਕਹਿਣ ਲੱਗੇ ਵੀ ਇਹ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਹੁਣ ਕੀਤੀਆਂ ਨੇ, ਵੀ ਮੌਤ ਤਾਂ ਸਭ ਨੂੰ ਆਉਣੀ ਹੈ। ਆ ਜੋ ਤੁਸੀਂ ਕਹਿੰਦੇ ਹੋ ਨਾਮ ਸਹਾਰਾ ਬਾਣੀ ਸਹਾਰਾ, ਇਹ ਕਿਵੇਂ ਹੋ ਸਕਦਾ ਹੈ? ਸ਼ਮਸ਼ਾਨ ਘਾਟ ਦਾ ਸ਼ੈੱਡ ਵੀ ਇੱਕੋ, ਫੱਟਾ ਵੀ ਇੱਕੋ, ਗੁਰਮੁਖ ਵੀ ਸਵਾਸ ਨਿਕਲਦੇ ਤੇ ਮਨਮੁਖ ਦੇ ਵੀ, ਤੇ ਫਰਕ ਕਿਵੇਂ? ਭਾਈ ਸਾਹਿਬ ਨੇ ਤਿੰਨ ਬਚਨ ਕਹੇ, ਕਹਿਣ ਲੱਗੇ ਕੋਰਾ ਕਾਗਜ਼ ਮੀਂਹ ਪੈਂਦਾ ਹੋਵੇ ਬਾਹਰ ਰੱਖੋ, ਪਾਣੀ ਦੀਆਂ ਬੂੰਦਾਂ ਕੋਰੇ ਕਾਗਜ਼ ਨੂੰ ਗਾਲ ਦੇਣਗੀਆਂ, ਪਰ ਜੇ ਉਸੇ ਕਾਗਜ਼ ਨੂੰ ਘਿਓ ਵਿੱਚ ਭਿਉਂ ਕੇ ਰੱਖ ਦਿਓ ਤੇ ਪਾਣੀ ਉਹਨੂੰ ਛੇਤੀ ਕੀਤਿਆਂ ਗਾਲ ਨਹੀਂ ਸਕਦਾ। ਘਿਓ ਨਾਲ ਭਿੱਜੇ ਹੋਏ ਕਾਗਜ਼ ਛੇਤੀ ਨਹੀਂ ਗਲਦੇ, ਇਕੱਲਾ ਜਾਏਗਾ ਮੌਤ ਗਾਲ ਕੇ ਰੱਖ ਦੇਗੀ ਅੰਦਰ ਨੂੰ। ਜੇ ਸ਼ਬਦ ਨਾਲ ਭਿੱਜਾ ਹੋਵੇਗਾ ਸੱਚ ਏਵੇ ਮੌਤ ਵੀ ਤੇਰਾ ਕੁਝ ਨਹੀਂ ਵਿਗਾੜ ਸਕੇ। ਜੇ ਇਕੱਲਾ ਲੋਹਾ ਜਾਏਗਾ ਤੇ ਪਾਣੀ ਜ਼ਰੂਰ ਡੋਬੇਗਾ, ਜੇ ਲੱਕੜ ਨਾਲ ਹੋਵੇਗੀ ਤੇ ਲੋਹੇ ਨੂੰ ਪਾਣੀ ਵੀ ਡੋਬ ਨਹੀਂ ਸਕੇਗਾ। ਇਕੱਲਾ ਆਪਣੀ ਮਰਤ ਵਰਤ ਵਰਤੇਗਾ ਜ਼ਰੂਰ ਡੁੱਬੇਗਾ, ਜੇ ਸ਼ਬਦ ਦਾ ਸਹਾਰਾ ਲਏਗਾ ਤੈਨੂੰ ਭਵ ਸਾਗਰ ਵੀ ਨਹੀਂ ਡੋਬ ਸਕੇਗਾ। ਭਾਈ ਆਓ, ਮੇਰੀ ਇੱਕ ਬੇਨਤੀ ਹੈ, ਨਾਮ ਵਾਲੇ ਪਾਸੇ ਤੁਰੀਏ, ਜ਼ਿੰਦਗੀ ਵਿੱਚ ਨਾਮ। ਹੁਣ ਇੱਕ ਬੇਨਤੀ ਕਰਾਂ, ਮੈਂ ਕਿਸੇ ਦਾ ਵਿਰੋਧੀ ਨਹੀਂ, ਪਰ ਮੈਨੂੰ ਇੰਨਾ ਹੱਕ ਹੈ ਮੈਂ ਆਪਣੇ ਗੁਰੂ ਦੀ ਸਿਫਤ ਰੱਜ ਕੇ ਕਰਾਂ। ਸਤਿਗੁਰ ਵੱਡਾ ਕਰ ਸਲਾਹੀਐ, ਯਾਦ ਰੱਖਿਓ, ਧੁਰ ਦਰਗਾਹ ਤੋਂ ਗੁਰੂ ਦੀ ਪਦਵੀ ਮਿਲਦੀ ਹੈ। ਗੁਰੂ ਧੁਰ ਦਰਗਾਹ ਤੋਂ ਬਣ ਕੇ ਆਉਂਦਾ ਹੈ। ਤਾਂ ਹੀ ਤਾਂ ਕਿਹਾ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਸਤਿਗੁਰ ਨਾਨਕ ਪ੍ਰਗਟਿਆ, ਕੱਲਾ ਨਾਨਕ ਪ੍ਰਗਟਿਆ ਨਹੀਂ ਕਿਹਾ। ਕਲ ਤਾਰਨ ਗੁਰ ਨਾਨਕ ਆਇਆ, ਕੱਲਾ ਨਾਨਕ ਪਦ ਨਹੀਂ, ਧੁਰ ਦਰਗਾਹ ਤੋਂ ਗੁਰੂ ਬਣੇ ਨੇ। ਤੇ ਜਿਹੜਾ ਅਸੀਂ ਵਾਹਿਗੁਰੂ ਸ਼ਬਦ ਜਪਨੇ ਆ, ਅਸੀਂ ਲੁਕਾਉਂਦੇ ਨਹੀਂ, ਸਿੱਧੀ ਜਿਹੀ ਗੱਲ। ਪਰ ਯਾਦ ਰੱਖਿਓ, ਇਹ ਸ਼ਬਦ ਤਾਂ ਫਲੀਭੂਤ ਹੋਣਾ ਜੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲਾਂਗੇ। ਹੁਣ ਕਈ ਇਹ ਕਹਿਣਗੇ, ਦੇਖੋ ਸਵਾਲ ਕਰਦੇ ਆ ਫੋਨ ਕਰਕੇ ਜੀ, ਮੈਂ ਜੇ ਅਸੀਂ ਅੰਮ੍ਰਿਤ ਨਹੀਂ ਛਕਾਂਗੇ। ਇਹਨੂੰ ਅੰਮ੍ਰਿਤ ਨੂੰ ਵੱਖਵਾਦੀ ਜਾਂ ਮਜਬੂਰੀ ਨਾ ਸਮਝੋ। ਅੰਮ੍ਰਿਤ ਉਹ ਰੱਬ ਦੀ ਪਾਰਸ ਕਲਾ ਹੈ ਕਿ ਜਦੋਂ ਅੰਦਰ ਪ੍ਰਵੇਸ਼ ਕਰ ਜਾਏ, ਨਾਮ ਦਾ ਅਭਿਆਸ ਰੋਜ਼ ਹੋਣ ਲੱਗ ਪਵੇ, ਜਿਹੜਾ ਖੰਡਾ ਬਾਹਰ ਅੰਮ੍ਰਿਤ ਤਿਆਰ ਕਰਦਾ ਹੈ, ਉਹ ਅੰਦਰ ਖੰਡਾ ਖੜਕਣ ਲੱਗੇ ਤੇ ਅੰਦਰ ਅੰਮ੍ਰਿਤ ਦੇ ਝਰਨੇ ਚੱਲਣ ਲੱਗ ਪੈਂਦੇ। ਉਹ ਹੈ ਨਾਮ ਸਿਮਰਨ। ਇੱਥੇ ਸਿਰਫ ਇੱਕੋ ਬੇਨਤੀ ਕਰਕੇ ਸਮਾਪਤੀ ਹੈ ਕਿ ਗੁਰੂ ਤੋਂ ਬਿਨਾ ਕਿਸੇ ਨੇ ਬਾਂਹ ਨਹੀਂ ਜੇ ਪਕੜਨੀ ਪਿਆਰਿਓ। ਦੇਖੋ, ਸਿੱਧੀ ਜਿਹੀ ਗੱਲ ਹੈ, ਸਤਿਗੁਰੂ ਨੇ ਬਾਣੀ ਵਿੱਚ ਕਿਹਾ ਕਿ ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਕਿਸੇ ਨੇ ਸਤਿਗੁਰੂ ਤੋਂ ਬਿਨਾ ਨਹੀਂ ਪਾਇਆ ਅੱਜ ਤੱਕ। ਤੇ ਆਪਾਂ ਜੇ ਨਾਮ ਵਾਲੇ ਪਾਸੇ ਤੁਰਨਾ, ਇਹ ਚ ਕੋਈ ਸ਼ੱਕ ਨਹੀਂ, ਵਾਹਿਗੁਰੂ ਸ਼ਬਦ ਜਪਦਿਆਂ ਜਪਦਿਆਂ ਚਾਉ ਬਣੇਗਾ, ਪਰ ਨਾਮ ਦਾ ਦਾਤਾ ਸਤਿਗੁਰੂ ਹੈ। ਜਿੱਦਣ ਸਤਿਗੁਰੂ ਤੋਂ ਲਾਂਗੇ ਨਾਮ ਦੀ ਦਾਤ, ਰੋਜ਼ ਕਰਾਂਗੇ ਅਭਿਆਸ, ਚੇਤੇ ਰੱਖਿਓ, ਜਪਿਆ ਹੋਇਆ ਫਲੀਭੂਤ ਜ਼ਰੂਰ ਹੋਵੇ।